ਇਹ ਜਿਹੜਾ ਕੈਮੀਕਲ ਹੈ, ਬੜਾ ਹਾਰਮਫੁਲ ਹੈ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜਦੋਂ ਤੱਕ ਮੇਰਾ ਦੁਬਾਰਾ ਮੈਸੇਜ ਨਹੀਂ ਆਂਦਾ, ਆ ਦੇਸੂ ਮਾਜਰਾ ਕਲੋਨੀ 'ਚ ਨੂੰ ਜਿਹੜਾ ਰਸਤਾ ਮੁੜਦਾ ਹੈ ਬੈਂਕਾਂ ਦੇ ਨਾਲ ਤੋਂ, ਜਿੱਥੋਂ ਫਲਾਈਓਵਰ ਚੜ੍ਹਦਾ ਹੈ ਉੱਪਰ, ਇਹਨੂੰ ਇਹਨੂੰ ਯੂਜ਼ ਨਾ ਕਰਿਓ ਜੀ। ਇਹ ਜਿਹੜਾ ਕੈਮੀਕਲ ਲੀਕ ਹੋ ਰਿਹਾ, ਬਹੁਤ ਹਾਰਮਫੁਲ ਹੈ। ਤੇ ਸਵੇਰੇ ਸਵੇਰੇ ਦੇਖੋ, ਚਾਰ ਵਜੇ ਦਾ ਟਾਈਮ ਹੈ, ਕਈਆਂ ਨੇ ਗੁਰੂ ਘਰ ਜਾਣਾ, ਕਿਸੇ ਨੇ ਕਿਤੇ ਜਾਣਾ ਹੈ ਆਪਣੇ ਜ਼ਰੂਰੀ ਕੰਮਾਂ ਵਾਸਤੇ, ਪਰ ਆਹ ਰਾਸਤੇ ਦਾ ਇਸਤੇਮਾਲ ਨਾ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਛੱਜੂ ਮਾਜਰੇ ਪਿੰਡ ਵੱਲ ਨੂੰ ਹੋ ਕੇ ਉਹ ਉਹ ਰਸਤਾ ਯੂਜ਼ ਕਰੋ ਜਦੋਂ ਤੱਕ ਮੇਰਾ ਦੁਬਾਰਾ ਮੈਸੇਜ ਨਹੀਂ ਆਉਂਦਾ। ਮੈਂ ਇੱਥੇ ਮੌਕੇ ਤੇ ਖੜਿਆ ਹੈ। ਤੁਹਾਡੇ।